ਕਿਵੇਂ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਨੇ ਅਕਾਲੀ ਦਲ ਦੇ ਖਿਲਾਫ, ਬਾਦਲ ਪਰਿਵਾਰ ਦੇ ਖਿਲਾਫ ਤੇ ਹੁਣ ਮਜੀਠੀਆ ਸਾਹਿਬ ਦੇ ਖਿਲਾਫ ਕਿਵੇਂ ਪਲਾਨ ਕਰਕੇ ਝੂਠੇ ਕੇਸ, ਝੂਠੇ ਬਿਆਨ ਤੇ ਝੂਠੇ ਅਰੈਸਟ, ਸਾਰਾ ਕੁਝ ਕਿਵੇਂ ਕੀਤਾ, ਸਾਰੀ ਕਹਾਣੀ ਮੈਂ ਤੁਹਾਨੂੰ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਇਹਨਾਂ ਦਾ ਟਾਰਗੇਟ ਇੱਕੋ ਇੱਕ ਹੈ ਕਿ ਅਕਾਲੀ ਦਲ ਜੋ ਖੇਤਰੀ ਪਾਰਟੀ ਹੈ, ਇਹਦੀ ਅਗਵਾਈ ਪਹਿਲੇ ਵੱਡੇ ਬਾਦਲ ਸਾਹਿਬ ਕਰ ਰਹੇ ਸੀ, ਹੁਣ ਮੈਂ ਕਰ ਰਿਹਾ। ਕਿਵੇਂ ਨਾ ਕਿਵੇਂ ਖੇਤਰੀ ਪਾਰਟੀ ਨੂੰ ਕਮਜ਼ੋਰ ਕੀਤਾ ਜਾਏ ਤੇ ਖਤਮ ਕੀਤਾ ਜਾਏ ਤੇ ਨੈਸ਼ਨਲ ਪਾਰਟੀਆਂ ਇੱਥੇ ਕਾਬਜ ਹੋਣ। ਆ ਜਿਹੜੀ ਲੜੀ ਹੈ ਤੁਹਾਡੇ ਸਾਹਮਣੇ ਹੈ, ਸ਼ੁਰੂ ਹੋਈ ਸਭ ਤੋਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਜਦੋਂ ਚੀਫ ਮਿਨਿਸਟਰ ਸੀ, ਉਹਨੇ ਬਾਦਲ ਸਾਹਿਬ ਤੇ ਮੇਰੇ ਖਿਲਾਫ ਇੱਕ ਬੜਾ ਝੂਠਾ ਪ੍ਰਚਾਰ ਕੀਤਾ ਸੀ। ਪੈਂਤੀ ਸੌ ਕਰੋੜ ਰੁਪਏ ਦੇ ਇਹਨਾਂ ਨੇ ਜਾਇਦਾਦ ਇਕੱਠੀ ਕਰ ਲਈ ਜੀ, ਇਹਨਾਂ ਨੇ ਨਿਊਯਾਰਕ ਤੋਂ ਲੈ ਕੇ ਨਾਈਟ ਕਲੱਬ ਤੋਂ ਲੈ ਕੇ ਇੰਨੀਆਂ ਝੂਠ ਦੀ ਗੱਲਾਂ ਕੀਤੀਆਂ ਸੀ। ਉਦੋਂ ਵੀ ਕਿਹਨੇ ਇਨਵੈਸਟੀਗੇਸ਼ਨ ਟੀਮ ਦਾ ਹੈੱਡ ਸੀ ਉਦੋਂ? ਚੱਤੋਪਾਧਿਆ। ਆਹੀ ਚੱਤੋਪਾਧਿਆ ਜਿਹੜਾ ਕੱਲ ਪਰਸੋਂ ਬਿਆਨ ਦੇ ਰਿਹਾ ਸੀ, ਉਹੀ ਚੱਤੋਪਾਧਿਆ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਨੇ ਵੀ ਸਾਡੇ ਖਿਲਾਫ ਉਦੋਂ ਲਾਇਆ। ਪੈਂਤੀ ਸੌ ਕਰੋੜ ਦਾ ਸਾਡੇ ਦੇ ਖਿਲਾਫ ਐਲੀਗੇਸ਼ਨ ਲਾਏ, ਝੂਠਾ ਸੱਚਾ ਬਣਾ ਕੇ ਮਸਾਂ ਚਾਲੀ ਕਰੋੜ ਤੱਕ ਪਹੁੰਚੇ, ਉਹ ਵੀ ਕੋਰਟ ਤੋਂ ਨੇ ਇਹ ਨਕਾਰ ਦਿੱਤਾ ਤੇ ਸਾਨੂੰ ਕਲੀਨ ਚਿੱਟ ਦੇ ਕੇ ਸਾਨੂੰ ਬਰੀ ਕੀਤਾ। ਪਰ ਮਕਸਦ ਇਹਨਾਂ ਇਹ ਹੀ ਸੀ, ਇਲੈਕਸ਼ਨ ਜਿੱਤਣ ਵਾਸਤੇ ਕਿਵੇਂ ਨਾ ਕਿਵੇਂ ਉਹਦਾ ਇੰਨਾ ਝੂਠ ਬੋਲਦੀ ਹੈ, ਲੋਕਾਂ ਦੀਆਂ ਭਾਵਨਾ ਨੂੰ ਉਹਨਾਂ ਨੂੰ ਸਵੇ ਕਰਨਾ ਸੀ, ਉਵੇਂ ਕੀਤਾ।